ਬਹੁਤ ਵੱਡੀ ਖਬਰ ਆ, ਜਿਵੇਂ ਕਿ Narinder Deep ਨੂੰ ਮਾਰਨ ਵਾਲੇ ਬਠਿੰਡਾ ਸਟਾਫ ਦੇ ਪੁਲਸੀਏ, ਯਾਨੀ ਸੀਆਈ ਸਟਾਫ ਦੇ ਮੈਂਬਰ, ਉਹਨਾਂ ਦਾ ਇੱਕ ਬਹੁਤ ਵੱਡਾ ਖੁਲਾਸਾ ਅੱਜ ਇੱਕ ਹੋਰ ਸਾਹਮਣੇ ਨਿਕਲ ਕੇ ਸਾਹਮਣੇ ਆ ਗਿਆ। ਇੱਕ ਹੋਰ ਨੌਜਵਾਨ ਜਿਹੜਾ ਕਿ ਮਾਰ ਕੇ ਝੀਲਾਂ ਦੇ ਵਿੱਚ ਸੁੱਟ ਦਿੱਤਾ, ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਬਠਿੰਡੇ ਦੇ ਵਿੱਚ ਭੜਥੂ ਪੈ ਚੁੱਕਿਆ ਇਸ ਖਬਰ ਨੂੰ ਲੈ ਕੇ ਕਿ ਇੱਕ ਪਾਸੇ ਤਾਂ Narinder Deep ਨੂੰ ਕ*ਰੰਟ ਲਾ ਕੇ ਮਾਰਿਆ ਜਾਂਦਾ, ਤਾਂ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆਉਂਦਾ ਹੈ, ਸਿੰਘਾਂ ਦੇ ਨਾਲ ਵੀ ਝੜਪ ਹੋ ਜਾਂਦੀ ਹੈ। ਤਾਂ ਪੰਜਾਬ ਦੇ ਵਿੱਚ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ ਹੈ। ਪਹਿਲਾਂ ਯਾਨੀ Narinder Deep ਨੂੰ ਮਾਰਿਆ ਜਾਂਦਾ, ਕ*ਰੰਟ ਲਾ ਕੇ ਮਾਰਿਆ ਜਾਂਦਾ, ਇਸ ਖਬਰ ਨੇ ਵੀ ਰਫ਼ਤਾਰ ਫੜੀ ਹੋਈ ਹੈ। ਔਰ ਦੂਜੇ ਪਾਸੇ ਉਹਨਾਂ ਹੀ ਸਟਾਫ ਮੈਂਬਰਾਂ ਦਾ, ਯਾਨੀ ਜਿਨ੍ਹਾਂ ਨੇ ਉਹਦੇ ਕ*ਰੰਟ ਲਾ ਕੇ ਮਾਰਿਆ ਸੀ, ਉਹੀ ਸੀਆਈ ਸਟਾਫ ਵਾਲਿਆਂ ਦਾ ਨਾਮ ਸਾਹਮਣੇ ਆ ਗਿਆ। ਪਰ ਹੁਣ ਇਹਨਾਂ ਦਾ ਬਚਣਾ ਮੁਸ਼ਕਲ ਹੈ। ਉਹਨਾਂ ਸੀਆਈ ਸਟਾਫ ਮੈਂਬਰਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ। ਪੂਰੀ ਵੀਡੀਓ ਤੁਹਾਡੇ ਸਾਹਮਣੇ ਦਿਖਾਵਾਂਗੇ ਕਿ ਝੀਲਾਂ ਦੇ ਵਿੱਚ ਇੱਕ ਨੌਜਵਾਨ ਨੂੰ ਕਿਵੇਂ ਸਿੱਟਿਆ। ਤਾਂ ਪਹਿਲਾਂ ਉਹਨੂੰ ਥਾਣੇ ਦੇ ਵਿੱਚ ਪਾਣੀ ਦੇ ਵਿੱਚ ਡੁਬੋ ਡੁਬੋ ਕੇ ਮਾਰਿਆ ਗਿਆ, ਤਾਂ ਉਸ ਤੋਂ ਬਾਅਦ ਬਿਲਕੁਲ ਸੇਮ ਕਹਾਣੀ ਵਾਪਰਦੀ ਹੈ ਕਿ Narinder Deep ਨੂੰ ਜਿਵੇਂ ਕ*ਰੰਟ ਲਾ ਕੇ ਮਾਰਿਆ ਜਾਂਦਾ, ਬਾਅਦ ਦੇ ਵਿੱਚ ਕਹਿੰਦੇ ਤਾਂ ਐਕਸੀਡੈਂਟ ਹੈ। ਬਿਲਕੁਲ ਉਹੀ ਬੰਦੇ ਉਸੇ ਤਰ੍ਹਾਂ ਹੀ ਮਰਡਰ ਕਰਦੇ ਨੇ, ਯਾਨੀ ਝੀਲਾਂ ਦੇ ਵਿੱਚ ਲਿਜਾ ਕੇ ਪਹਿਲਾਂ ਮਾਰਦੇ ਆ ਪਾਣੀ ਦੇ ਵਿੱਚ ਡੁਬੋ ਕੇ, ਉਸ ਤੋਂ ਬਾਅਦ ਉਹਨੂੰ ਝੀਲ ਦੇ ਵਿੱਚ ਸੁੱਟ ਦਿੰਦੇ ਆ, ਬਠਿੰਡਾ ਥਰਮਲ ਦੀ ਜਿਹੜੀ ਝੀਲ ਹੈ। ਤਾਂ ਫੇਰ ਉਹਦੀ ਲਾਸ਼ ਮਿਲਦੀ ਹੈ, ਤਾਂ ਪੋਸਟਮਾਰਟਮ ਹੁੰਦਾ, ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਤਾਂ ਉਹਦੇ ਵਿੱਚ ਦੱਸਿਆ ਜਾਂਦਾ ਕਿ ਇਹਦੀ ਮੌਤ ਇੱਕ ਦਿਨ ਪਹਿਲਾਂ ਦੀ ਹੋ ਰਹੀ ਹੈ। ਤਾਂ ਹੁਣ ਸਾਰਾ ਕੁਝ ਨੰਗਾ ਹੋ ਚੁੱਕਿਆ। ਤਾਂ ਮੈਂ ਤੁਹਾਨੂੰ ਇਹਦੀ ਇੱਕ ਵੀਡੀਓ ਦਿਖਾਊਂਗਾ। ਝੀਲਾਂ ਦੇ ਵਿੱਚ ਇੱਕ ਨੌਜਵਾਨ ਨੂੰ ਮਾਰ ਕੇ ਸਿੱਟਿਆ ਜਾਂਦਾ, ਉਸ ਤੋਂ ਬਾਅਦ ਉਹਦੀ ਰਿਪੋਰਟ ਖੁਲਾਸਾ ਕਰਦੀ ਹੈ, ਤਾਂ ਫਿਰ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ Narinder Deep ਨੂੰ ਮਾਰਿਆ ਤਾਂ ਮਾਮਲੇ ਬਹੁਤ ਵੱਡੇ ਵੱਡੇ ਸਾਹਮਣੇ ਨਿਕਲ ਕੇ ਆ ਰਹੇ ਨੇ। ਉਹਨਾਂ ਦਾ ਹੁਣ ਬਚਣਾ ਬੜਾ ਮੁਸ਼ਕਿਲ ਹੈ। ਤਾਂ ਉਹਨਾਂ ਦੇ ਉੱਤੇ ਜਿਹੜਾ ਐਕਸ਼ਨ ਹੋਣ ਜਾ ਰਿਹਾ, ਉਹਦੀ ਵੀ ਤੁਹਾਡੇ ਨਾਲ ਮੈਂ ਅਪਡੇਟ ਸਾਂਝੀ ਕਰੂੰਗਾ। ਪਹਿਲਾਂ ਜਿਹੜਾ ਇਹ ਮਾਮਲਾ ਸਾਹਮਣੇ ਨਿਕਲ ਕੇ ਆਇਆ, ਇਹਦੀ ਖਬਰ ਸੁਣਾਊਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਉਹਨਾਂ ਦੇ ਉੱਤੇ ਐਕਸ਼ਨ ਦੀ ਹੈ। ਸੁਣੋ ਜਰਾ।
ਸਟਾਫ ਬਠਿੰਡਾ ਦੀ ਇੱਕ ਪਹਿਲੀ ਘਟਨਾ ਨਹੀਂ ਹੈ, ਇਸ ਤੋਂ ਪਹਿਲਾਂ ਇੱਕ ਝੀਲ ਤੇ ਵਾਪਰੀ ਘਟਨਾ, ਇੱਕ ਤਲਵੰਡੀ ਤੋਂ ਮੁੰਡਾ ਚੱਕਣ ਪੈ ਗਈ। ਇਹ ਹੀ ਪੁਲਿਸ ਦੇ ਉਹ ਗੁੰਡੇ ਕਹਿ ਸਕਦੇ ਆ ਕਿ ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗਿਆ ਕਿ ਹਰ ਵਾਰ ਕੋਈ ਨੌਜਵਾਨ ਦੇਖ ਕੇ ਉਹਨੂੰ ਚੱਕਣ ਦੀ ਕੋਸ਼ਿਸ਼ ਕਰਦੇ ਆ ਤੇ ਬਾਅਦ ਦੇ ਵਿੱਚ ਕਹਾਣੀ ਕੋਈ ਹੋਰ ਬਣਾ ਦਿੰਦੇ ਆ। ਪਰਮਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਪਰਮਿੰਦਰ ਸਿੰਘ, ਜਿਹੜਾ ਤੁਹਾਡੇ ਨਾਲ ਇੱਕ ਨੌਜਵਾਨ ਸੀ, ਤੁਹਾਡੇ ਨਾਲ ਵੀ ਇਸੇ ਸੀਆਈ ਸਟਾਫ ਦੀ ਤਲਵੰਡੀ ਝੜਪ ਹੁੰਦੀ, ਇੱਕ ਵੀਡੀਓ ਵਾਇਰਲ ਹੋਈ ਸੀ ਕਿ ਜਿਹਦੇ ਵਿੱਚ ਉਹ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਬੰਦਿਆਂ ਨੇ ਨਸ਼ਾ ਕੀਤਾ ਹੋਇਆ, ਤੁਸੀਂ ਉਹਨਾਂ ਦੇ ਮੂੰਹ ਤੋਂ ਕਹਿ ਰਹੇ ਹੋ, ਕਹਿੰਦੇ ਕਿ ਟੈਸਟ ਕਰਵਾ ਲੈਣੇ, ਤੁਸੀਂ ਕਿਹਾ ਕਿ ਚਲੋ ਅਸੀਂ ਵੀ ਕਰਾ ਲੈਣੇ, ਕਿ ਤੁਸੀਂ ਵੀ ਕਰਾ ਲੈਣੇ, ਉੱਥੇ ਇੱਕ ਬਹਿਸ ਹੁੰਦੀ ਹੈ। ਇਹ ਉਹੀ ਬੰਦੇ ਨੇ ਜਿਹੜੇ ਨਰਿੰਦਰ ਵੀਰ ਨੂੰ ਵੀ ਚੱਕ ਕੇ ਲੈ ਗਏ?
ਹਾਂਜੀ, ਉਹੀ ਸੀਆਈਏ 2 ਦਾ ਸਟਾਫ ਸੀਗਾ ਜਿਹੜਾ ਸਾਡੇ ਉੱਥੇ ਤਲਵੰਡੀ ਸਾਬੋ ਵਿਸਾਖੀ ਤੇ ਇੱਕ ਦਿਨ ਪਹਿਲਾਂ ਸਾਡਾ ਲਵਪ੍ਰੀਤ ਅਕਲੀਆ ਮੁੰਡਾ ਯੂਥ ਵਿੰਗ ਦਾ ਪ੍ਰਧਾਨ ਹੈ ਮਾਨਸਾ ਜ਼ਿਲ੍ਹੇ ਦਾ, ਉਹ ਉੱਥੇ ਵਿਸਾਖੀ ਦੀ ਤਿਆਰੀ ਕਰਾ ਰਿਹਾ ਸੀ, ਅਸੀਂ ਵੀ ਉੱਥੇ ਹੀ ਸੀ।
ਅੱਛਾ।
ਉਹਨੂੰ ਇਹ ਧੱਕੇ ਨਾਲ ਚੱਕ ਕੇ ਗੱਡੀ ਦੇ ਵਿੱਚ ਸਿੱਟ ਕੇ ਕਿਡਨੈਪ ਕਰਕੇ ਲੈ ਜਾਂਦੇ ਸੀਗੇ।
ਕਿਡਨੈਪਿੰਗ ਵਾਲਾ ਦੌਰ ਇਹਨਾਂ ਦੇ ਖੂਨ 'ਚ ਲਿਖਿਆ ਹੋਇਆ ਕਹਿ ਸਕਦੇ ਹਾਂ।
ਹਾਂ, ਉਹਨੂੰ ਕਿਡਨੈਪ ਕਰਕੇ ਲਿਜਾ ਰਹੇ ਸੀ ਤੇ ਉਹਨੇ ਰੌਲਾ ਪਾਤਾ। ਸਾਰਾ ਉਹਨੇ ਉੱਚੀ ਉੱਚੀ ਬੋਲਿਆ, "ਬਾਲਿਆਂ ਵਾਲੀ ਸਾਹਿਬ, ਮੈਨੂੰ ਚੱਕ ਕੇ ਲੈ ਜਾਂਦੇ ਆ, ਬਾਲਿਆਂ ਵਾਲੀ ਸਾਹਿਬ।" ਅਸੀਂ ਉੱਥੇ ਕਾਫੀ ਸਿੰਘ ਸੀਗੇ, ਅਸੀਂ ਭੱਜ ਕੇ ਜਾ ਕੇ ਜਦੋਂ ਫੜਿਆ, ਅਸੀਂ ਕਿਹਾ ਵੀ ਤੁਸੀਂ ਇਹਨੂੰ ਕਿਵੇਂ ਚੱਕ ਕੇ ਲੈ ਕੇ ਜਾਂਦੇ ਹੋ? ਤੇ ਕਹਿੰਦੇ ਵੀ ਸਾਨੂੰ ਕਹਿੰਦਾ ਵੀ ਦੱਸੋ ਕਾਹਦੇ 'ਚ ਲੈ ਕੇ ਜਾਂਦੇ ਹੋ? ਉਹ ਕਹਿੰਦਾ ਵੀ ਅਸੀਂ ਤਾਂ ਲੈ ਕੇ ਨਹੀਂ ਆਏ। ਅਸੀਂ ਕਿਹਾ ਵੀ ਤੇਰੀ ਇਹ ਕੀ ਜੁਰਤ ਵੀ ਤੂੰ ਸਾਡੀ ਸਟੇਜ ਤੋਂ ਆ ਕੇ ਇੱਕ ਬੰਦੇ ਨੂੰ, ਪੋਲੀਟੀਕਲ ਬੰਦੇ ਨੂੰ ਤੂੰ ਚੱਕ ਕੇ ਲੈ ਕੇ ਜਾ ਰਿਹਾ ਹੈ।
ਹਾਂ, ਕਸੂਰ ਕੀ ਸੀ ਉਹਦਾ?
ਨਾ ਤਾਂ ਨਾ ਤਾਂ ਉਹ ਇਹ ਦੱਸ ਸਕਿਆ ਵੀ ਅਸੀਂ ਕਿਉਂ ਚੱਕ ਕੇ ਲੈ ਕੇ ਜਾ ਰਹੇ ਹਾਂ, ਨਾ ਹੀ ਕੋਈ ਉਹਦੇ ਤੇ FIR ਸੀਗੀ, ਨਾ ਹੀ ਕੋਈ ਇਸ ਤਰ੍ਹਾਂ ਦੀ ਕੋਈ ਉਹ ਕ੍ਰਿਮੀਨਲ ਬੰਦਾ ਸੀਗਾ।
ਤਾਂ ਮਾਮਲਾ ਸਾਫ਼ ਹੋ ਗਿਆ। ਵੀਡੀਓ ਲੰਬੀ ਹੈ, ਦਰਅਸਲ ਦੇ ਵਿੱਚ ਸਿੰਘਾਂ ਦੇ ਨਾਲ ਝੜਪ ਵੀ ਹੁੰਦੀ ਆ। ਉੱਥੋਂ ਇੱਕ ਬੰਦੇ ਨੂੰ ਤਾਂ ਗੱਡੀ ਦੇ ਵਿੱਚ ਯਾਨੀ ਚੱਕ ਕੇ ਧੱਕੇ ਦੇ ਨਾਲ ਚੜਾਇਆ ਜਾਂਦਾ, ਉਹਨਾਂ ਦੀ ਸਟੇਜ ਤੋਂ ਚੜਾਇਆ ਜਾਂਦਾ। ਤਾਂ ਉਹ ਤਾਂ ਉਹਨਾਂ ਨੇ ਰੋਕ ਲਿਆ, ਪਰ ਇੱਕ ਹੋਰ ਮੁੰਡੇ ਨੂੰ ਜਦੋਂ ਚੱਕਿਆ ਗਿਆ, ਉਹਨੂੰ ਥਾਣੇ ਦੇ ਵਿੱਚ ਲਿਜਾ ਕੇ ਪਹਿਲਾਂ ਡੱਗੀ ਦੇ ਵਿੱਚ ਡੁਬੋ ਡੁਬੋ ਕੇ ਉਹਨੂੰ ਮਾਰਿਆ ਗਿਆ। ਉਸ ਤੋਂ ਬਾਅਦ ਪਾਣੀ ਦੇ ਨਾਲ ਪਹਿਲਾਂ ਉਹਨਾਂ ਦੀ ਮੌਤ ਕੀਤੀ ਗਈ। ਉਸ ਤੋਂ ਬਾਅਦ ਉਹਨਾਂ ਨੇ ਝੀਲਾਂ ਦੇ ਵਿੱਚ ਲਿਜਾ ਸਿੱਟਿਆ, ਜਿਹੜੀਆਂ ਬਠਿੰਡੇ ਦੇ ਵਿੱਚ ਥਰਮਲ ਪਲਾਂਟ ਦੀਆਂ ਝੀਲਾਂ ਨੇ, ਉਹ ਅਕਸਰ ਤੁਸੀਂ ਸਾਰਿਆਂ ਨੇ ਦੇਖੀਆਂ ਹੋਣਗੀਆਂ। ਤਾਂ ਉੱਥੋਂ ਜਦੋਂ ਲਾਸ਼ ਮਿਲਦੀ ਆ ਤਾਂ ਫਿਰ ਉਹਦਾ ਪੋਸਟਮਾਰਟਮ ਹੁੰਦਾ। ਤਾਂ ਘਰ ਵਾਲੇ ਜਦੋਂ ਪੋਸਟਮਾਰਟਮ ਕਰਵਾਉਂਦੇ ਨੇ, ਉਹਦੇ ਵਿੱਚ ਪਾਇਆ ਜਾਂਦਾ ਕਿ ਇਹਦੀ ਤਾਂ ਇੱਕ ਦਿਨ ਪਹਿਲਾਂ ਦੀ ਮੌਤ ਹੋ ਚੁੱਕੀ ਹੈ। ਤਾਂ ਫਿਰ ਉਹਦੀ ਛਾਣਬੀਣ ਹੁੰਦੀ ਹੈ। ਤਾਂ ਇਹੀ ਸੀਆਈ ਸਟਾਫ ਬਠਿੰਡੇ ਦਾ, ਜਿਨ੍ਹਾਂ ਨੇ Narinder Deep ਨੂੰ ਯਾਨੀ ਕਿ ਕ*ਰੰਟ ਲਾ ਲਾ ਕੇ ਮਾਰਿਆ ਗਿਆ। ਤਾਂ ਹੁਣ ਦੇਖੋ, ਐਕਸ਼ਨ ਹੋਣਾ ਤਾਂ ਤੈਅ ਆ। ਪੰਜਾਬ ਦਾ ਮੁੱਖ ਮੰਤਰੀ ਔਰ ਪੰਜਾਬ ਦੇ ਬਠਿੰਡੇ ਦੀ ਜਿਹੜੀ ਐਸਐਸਪੀ ਹੈ, ਉਹਨਾਂ ਨੂੰ ਵੀ ਵੱਡੇ ਪੱਧਰ ਦੇ ਉੱਤੇ ਇਸ ਤੇ ਐਕਸ਼ਨ ਲੈਣਾ ਚਾਹੀਦਾ। ਤਾਂ ਜੇਕਰ ਜਨਤਾ ਭੜਕਦੀ ਆ ਤਾਂ ਮਾਹੌਲ ਖਰਾਬ ਵੀ ਹੋ ਸਕਦਾ। ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਵੀ ਅਪੀਲ ਹੈ ਕਿ ਵੱਡੇ ਪੱਧਰ ਦੇ ਉੱਤੇ ਇਹਨਾਂ ਲੋਕਾਂ ਦੇ ਉੱਤੇ ਐਕਸ਼ਨ ਲਿਆ ਜਾਵੇ, ਕਿਉਂਕਿ ਸਾਰੀ ਪੁਲਿਸ ਇੱਕੋ ਜਿਹੀ ਤਾਂ ਨਹੀਂ ਹੁੰਦੀ। ਪੁਲਿਸ ਮਹਿਕਮੇ ਦੇ ਵਿੱਚ ਬਹੁਤ ਸਾਰੇ ਆਫੀਸਰ ਚੰਗੇ ਵੀ ਨੇ, ਜਿਵੇਂ ਕਿ ਗੌਰਵ ਯਾਦਵ ਡੀਜੀਪੀ ਪੰਜਾਬ ਦੇ ਔਰ ਬਠਿੰਡੇ ਦੀ ਐਸਐਸਪੀ, ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ, ਵੱਡੇ ਪੱਧਰ ਦੇ ਉੱਤੇ ਲੈਣਾ ਚਾਹੀਦਾ, ਕਿਉਂਕਿ ਪੁਲਿਸ ਦਾ ਸਾਰੀ ਦਾ ਅਕਸ ਖਰਾਬ ਕਰ ਰਹੇ ਨੇ ਇਹੋ ਜਿਹੇ ਲੋਕ। ਪੁਲਿਸ ਬਹੁਤੇ ਚੰਗੇ ਕੰਮ ਵੀ ਕਰਦੀ ਹੈ। ਔਰ ਦੂਜੇ ਪਾਸੇ ਭਗਵੰਤ ਮਾਨ ਦੀ ਸਰਕਾਰ ਇੱਕ ਪਾਸੇ ਨਸ਼ਿਆਂ ਵਿਰੁੱਧ ਯੁੱਧ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਵਿਰੁੱਧ ਯੁੱਧ ਛੇੜ ਚੁੱਕੀ ਹੈ, ਕਿਉਂਕਿ ਆਏ ਦਿਨ ਇੱਕ ਐਨਕਾਊਂਟਰ ਹੋ ਜਾਂਦਾ। ਸਵੇਰ ਜਦੋਂ ਤੁਸੀਂ ਮੋਬਾਈਲ ਖੋਲ੍ਹਦੇ ਹੋ ਤਾਂ ਇੱਕ ਹੈਡਲਾਈਨ ਦੇ ਵਿੱਚ ਖਬਰ ਪਈ ਹੁੰਦੀ ਹੈ, ਕਹਿੰਦੇ ਵੀ ਬੀਤੀ ਰਾਤ ਇੱਕ ਬਹੁਤ ਵੱਡਾ ਐਨਕਾਊਂਟਰ ਪੰਜਾਬ ਦੇ ਅੰਦਰ। ਤਾਂ ਹੁਣ ਤੁਸੀਂ ਵੇਖੋ ਵੀ ਪੰਜਾਬ ਦੀ ਜਨਤਾ ਬਿਲਕੁਲ ਖਫਾ ਹੋ ਚੁੱਕੀ ਹੈ ਸਰਕਾਰ ਤੋਂ। ਤਾਂ ਆਉਣ ਵਾਲਾ 27 ਦਾ ਜਿਹੜਾ ਸਮਾਂ ਭਗਵੰਤ ਮਾਨ ਦੇ ਲਈ ਉਹ ਬੜਾ ਹੀ ਭਿਆਨਕ ਹੈ, ਕਿਉਂਕਿ ਭਗਵੰਤ ਮਾਨ ਦਾ ਇੱਕ ਉਹ ਰਵੱਈਆ ਪੰਜਾਬ ਦੇ ਅੰਦਰ ਦੇਖਣ ਨੂੰ ਮਿਲਿਆ ਜਿਹੜਾ ਕਿ ਪਹਿਲਾਂ ਵਾਲੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ ਵੀ ਨਹੀਂ ਹੈਗਾ ਸੀ, ਪਰ ਹੁਣ ਜਿਹੜੀ ਪੁਲਿਸ ਸਟੇਟ ਬਣਾਈ ਪਈ ਹੈ ਸਰਕਾਰ ਨੇ, ਇਸ ਗੱਲ ਤੋਂ ਪੂਰਾ ਪੰਜਾਬ ਦੁਖੀ ਵੀ ਹੈ ਔਰ ਨਿੰਦਿਆ ਵੀ ਕਰ ਰਿਹਾ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ ਨੇ, ਇਹ ਪੰਜਾਬ ਦੇ ਲੋਕਾਂ ਨੂੰ ਹਿਲਾ ਦੇਣ ਵਾਲੀਆਂ ਨੇ। ਆਉਣ ਵਾਲੇ ਟਾਈਮ ਦੇ ਵਿੱਚ ਕੁਝ ਵੱਡਾ ਹੋ ਸਕਦਾ ਹੈ। ਇਸ ਕਰਕੇ ਕਹਿੰਦੇ ਆ ਵੀ ਐਕਸ਼ਨ ਕਰਨਾ ਜ਼ਰੂਰੀ ਹੈ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਪੁਲਿਸ ਦਾ ਅਕਸ ਖਰਾਬ ਕਰਦੇ ਨੇ। ਸਰਕਾਰ ਤੇ ਤਾਂ ਪਹਿਲਾਂ ਹੀ ਬਹੁਤ ਵੱਡੇ ਵੱਡੇ ਸਵਾਲ ਉੱਠਦੇ ਨੇ। ਤਾਂ ਹੁਣ ਦੇਖੋ ਵੀ ਪੰਜਾਬ ਦੇ ਅੰਦਰ ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਫੇਰ 1982 ਵਾਲਾ ਦੌਰ ਆਉਂਦੇ ਟਾਈਮ ਨਹੀਂ ਲੱਗਣਾ। ਵੈਸੇ ਆ ਹੀ ਚੁੱਕਿਆ, ਕਿਉਂਕਿ 1982-83 ਦੇ ਵਿੱਚ ਨੌਜਵਾਨਾਂ ਦੇ ਐਨਕਾਊਂਟਰ, ਯਾਨੀ ਜਦੋਂ KPS Gill ਵੀ ਸੀਗਾ ਤਾਂ ਉਸ ਵਕਤ ਬਹੁਤ ਵੱਡੇ ਵੱਡੇ ਐਨਕਾਊਂਟਰ ਹੁੰਦੇ ਸੀ, ਯਾਨੀ ਆਪਣੀ ਮਰਜ਼ੀ ਦੇ ਮੁਤਾਬਕ ਆਪਣੀਆਂ ਪੋਸਟਾਂ ਵਧਾਉਣ ਦੀ ਖਾਤਰ ਬਹੁਤ ਸਾਰੇ ਨੌਜਵਾਨਾਂ ਨੂੰ ਮਾਰਿਆ ਗਿਆ। ਬੇਅੰਤੇ ਬੁੱਚੜ ਵੇਲੇ ਵੀ ਇਹੀ ਕੰਮ ਹੁੰਦਾ ਸੀ। KPS Gill ਜਿਵੇਂ ਕਿ ਬੇਅੰਤ ਸਿੰਘ ਬੁੱਚੜ ਦਾ ਇੱਕ ਨੌਕਰ ਸੀ ਇਹੋ ਜਿਹਾ, ਜਿਹੜਾ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਐਨਕਾਊਂਟਰ ਕਰਦਾ ਸੀ। ਤਾਂ ਉਹਦੇ ਤੇ ਵੀ ਇੱਕ ਕਹਾਣੀ ਤੁਹਾਨੂੰ ਸੁਣਾਵਾਂਗੇ। ਪਰ ਦਰਅਸਲ ਦੇ ਵਿੱਚ ਜਿਹੜਾ ਹੁਣ ਮਾਮਲਾ ਸਾਹਮਣੇ ਆਇਆ, ਇਹ ਡਰਾ ਦੇਣ ਵਾਲਾ ਹੈ, ਕਿਉਂਕਿ ਪਹਿਲਾਂ Narinder Deep ਦਾ ਕਤਲ ਕੀਤਾ ਜਾਂਦਾ ਥਾਣੇ ਦੇ ਵਿੱਚ ਲਿਜਾ ਕੇ, ਫਿਰ ਕਿਹਾ ਜਾਂਦਾ ਇਹ ਤਾਂ ਭਾਈ ਐਕਸੀਡੈਂਟ ਆ। ਰਿਪੋਰਟ ਆਉਂਦੀ ਆ, ਪਤਾ ਲੱਗਦਾ ਕ*ਰੰਟ ਲਾ ਕੇ ਮਾਰਿਆ। ਐਸੇ ਹੀ ਪ੍ਰਕਾਰ ਇੱਕ ਨੌਜਵਾਨ ਨੂੰ ਝੀਲਾਂ ਦੇ ਵਿੱਚ ਸਿੱਟਿਆ ਜਾਂਦਾ, ਉਸ ਤੋਂ ਪਹਿਲਾਂ ਉਹਦੀ CI staff ਪਾਣੀ ਦੇ ਵਿੱਚ ਡੁਬੋ ਡੁਬੋ ਕੇ ਉਹਨੂੰ ਮਾਰਦੀ ਹੈ ਤਾਂ ਕਿ ਪਤਾ ਨਾ ਲੱਗੇ ਇਹ ਪਾਣੀ ਦੇ ਵਿੱਚ ਡੁੱਬ ਕੇ ਇੱਥੇ ਹੀ ਮਰਿਆ ਜਾਂ ਉੱਥੇ ਮਰਿਆ। ਤਾਂ ਫਿਰ ਉਹਦੀ ਵੀ ਰਿਪੋਰਟ ਖੁਲਾਸਾ ਕਰਦੀ ਹੈ ਕਿ ਇੱਕ ਬੰਦੇ ਦੀ ਇਸ ਦੀ ਮੌਤ, ਕਿ ਇਸ ਬੰਦੇ ਦੀ ਮੌਤ ਤਾਂ ਇੱਕ ਦਿਨ ਪਹਿਲਾਂ ਹੋਈ ਹੈ। ਇਸ ਕਰਕੇ ਹੁਣ ਇਹ ਫਸਦੇ ਜਾ ਰਹੇ ਨੇ। ਸਿੰਘਾਂ ਦਾ ਝੜਪ ਵੀ ਹੋਈ ਹੈ ਸਿੰਘਾਂ ਦੇ ਨਾਲ, ਪਰ ਪੰਜਾਬ ਦੀ ਸਰਕਾਰ ਇਹਦੇ ਉੱਤੇ ਵੱਡੇ ਪੱਧਰ ਦੇ ਉੱਤੇ ਐਕਸ਼ਨ ਲਵੇ, ਨਹੀਂ ਤਾਂ ਮਾਮਲੇ ਖਰਾਬ ਹੋ ਸਕਦੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਇਸ ਵੀਡੀਓ ਦੇ ਹੱਕ ਵਿੱਚੋਂ ਸ਼ੇਅਰ ਜ਼ਰੂਰ ਕਰ ਦਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।